ਧਨਾਸਰੀ ਮਹੱਲਾ ਤੀਜਾ। ਧਨਾਸਰੀ ਰਾਗ ਦਾ ਨਾਮ ਹੈ, ਮਹੱਲਾ ਤੀਜਾ। ਇਹ ਪਾਵਨ ਸ਼ਬਦ ਤੀਜੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਥਾਵਿਆਂ ਦੀ ਥਾਂ, ਨਿਧਰਿਆਂ ਦੀ ਧਿਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਗ ਛੇ ਸੌ ਪੈਂਹਠ ਤੋਂ ਆਰੰਭ ਹੋ ਕੇ ਛੇ ਸੌ ਛਿਆਹਠ ਤੇ ਜਾ ਕਰਕੇ ਇਸ ਸ਼ਬਦ ਦੀ ਸਮਾਪਤੀ ਹੁੰਦੀ ਹੈ। ਇਸ ਪਾਵਨ ਸ਼ਬਦ ਦੇ ਅੰਦਰ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾਲੂ ਦਾਤਾ ਜੀ ਨੇ ਕੱਚੇ ਧਨ ਤੇ ਸੱਚੇ ਧਨ ਦੀ ਗੱਲ ਕੀਤੀ ਹੈ। ਕੱਚਾ ਧਨ ਉਸ ਨੂੰ ਕਿਹਾ ਜਾਂਦਾ ਹੈ ਜਿਹੜਾ ਕਿ ਸੰਸਾਰ ਦਾ ਪਦਾਰਥਵਾਦੀ ਧਨ ਹੈ ਤੇ ਨਾਸ਼ਵੰਤ ਧਨ ਹੈ, ਜਿਹੜਾ ਸਦਾ ਟਿਕਿਆ ਨਹੀਂ ਰਹਿੰਦਾ, ਉਸ ਨੂੰ ਮਹਾਰਾਜ ਕੱਚਾ ਧਨ ਕਹਿੰਦੇ ਨੇ। ਤੇ ਸੱਚਾ ਧਨ ਹੈ ਨਾਮ ਦਾ ਧਨ, ਸ਼ੁਭ ਗੁਣਾਂ ਦਾ ਧਨ, ਗੁਰਬਾਣੀ ਦਾ ਧਨ, ਸੇਵਾ ਦਾ ਧਨ। ਇਹ ਅਜਿਹਾ ਧਨ ਹੈ ਕਿ ਇਹ ਸਦੀਵੀ ਸਥਿਰ ਰਹਿਣ ਵਾਲਾ ਹੈ। ਨਾਮ ਦੀ ਪ੍ਰਾਪਤੀ ਹੋ ਜਾਏ ਤੇ ਇਹ ਨਾਮ ਕਦੇ ਵੀ ਮਨੁੱਖ ਦੇ ਹਿਰਦੇ ਚੋਂ ਨਿਕਲਦਾ ਨਹੀਂ। ਸ਼ੁਭ ਗੁਣਾਂ ਦੀ ਪ੍ਰਾਪਤੀ ਹੋ ਜਾਏ, ਇਹ ਸ਼ੁਭ ਗੁਣ ਮਨੁੱਖ ਦੇ ਸੰਗੀ ਸਾਥੀ ਬਣ ਜਾਂਦੇ ਨੇ। ਇਸੇ ਤਰ੍ਹਾਂ ਗੁਰਬਾਣੀ ਗੁਰਬਾਣੀ ਦੇ ਬਚਨ ਕਿਤੇ ਹਿਰਦੇ 'ਚ ਵਸ ਜਾਣ ਤਾਂ ਉਹ ਸਦਾ ਵਸੇ ਰਹਿੰਦੇ ਆ, ਨਿਕਲਦੇ ਨਹੀਂ। ਸੋ ਨਾਮ ਦਾ ਧਨ, ਬਾਣੀ ਦਾ ਧਨ, ਗੁਰੂ ਦੇ ਬਚਨਾਂ ਦਾ ਧਨ, ਸ਼ੁਭ ਗੁਣਾਂ ਦਾ ਧਨ, ਇਹ ਹੈ ਸਦੀਵੀ ਸਥਿਰ ਰਹਿਣ ਵਾਲਾ ਸੱਚਾ ਧਨ। ਸੋ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾਲੂ ਦਾਤਾ ਜੀ ਬਖਸ਼ਿਸ਼ ਕਰਨੇ ਕਰਦੇ ਨੇ ਸਾਧ ਸੰਗਤ ਜੀ ਸ਼ਬਦ ਦੇ ਆਰੰਭ ਵਿੱਚ, ਕਾਚਾ ਧਨ ਸੰਚੈ ਮੂਰਖ ਗਾਵਾਰ, ਕਿ ਜੋ ਮੂਰਖ ਤੇ ਗਵਾਰ ਲੋਕ ਨੇ ਉਹ ਕੇਵਲ ਦੁਨੀਆਦਾਰੀ ਦਾ ਪਦਾਰਥਵਾਦੀ ਕੱਚਾ ਧਨ ਹੀ ਇਕੱਠਾ ਕਰਦੇ ਰਹਿੰਦੇ ਹਨ। ਮਨਮੁਖ ਭੂਲੇ ਅੰਧ ਗਾਵਾਰ, ਤੇ ਹੇ ਭਾਈ ਆਪਣੇ ਮਨ ਦੇ ਪਿੱਛੇ ਲੱਗੇ ਹੋਏ ਲੋਕ ਕੁਰਾਹੇ ਪਏ ਰਹਿੰਦੇ ਨੇ ਤੇ ਭੁੱਲੇ ਰਹਿੰਦੇ ਹਨ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਤੇ ਇਸ ਮੋਹ ਮਾਇਆ ਦੇ ਧਨ ਦੇ ਨਾਲ ਸਦਾ ਮਨੁੱਖ ਨੂੰ ਦੁੱਖ ਹੀ ਪ੍ਰਾਪਤ ਹੁੰਦਾ ਹੈ। ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਇਹ ਦੁਨਿਆਵੀ ਪਦਾਰਥਵਾਦੀ ਕੱਚਾ ਧਨ ਨਾ ਤਾਂ ਮਨੁੱਖ ਦੇ ਸਾਥ ਹੀ ਜਾਂਦਾ ਹੈ, ਨਾ ਨਾਲ ਨਿਭਦਾ ਹੈ। ਤੇ ਇਹ ਸਦਾ ਟਿਕਦਾ ਵੀ ਨਹੀਂ। ਸਾਚਾ ਧਨ ਗੁਰਮਤੀ ਪਾਏ। ਤੇ ਪਾਤਸ਼ਾਹ ਕਹਿੰਦੇ ਆ ਹੁਣ ਕਿ ਜਿਹੜੇ ਮਨੁੱਖ ਇਹ ਭਾਈ ਸੱਚ ਦੇ ਰਾਹ ਤੇ ਤੁਰਦੇ ਆ, ਗੁਰੂ ਦੇ ਦੱਸੇ ਹੋਏ ਰਸਤੇ ਦੇ ਧਾਰਨੀ ਹੋ ਜਾਇਆ ਕਰਦੇ ਆ, ਉਹ ਮਨੁੱਖ ਗੁਰੂ ਦੇ ਰਸਤੇ ਤੇ ਤੁਰ ਕੇ ਸੱਚੇ ਧਨ ਨੂੰ ਪਾ ਲੈਂਦੇ ਆ, ਪ੍ਰਾਪਤ ਕਰ ਲੈਂਦੇ ਆ। ਜੈਸੇ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ ਬਾਰਾਂ ਕੁ ਸਾਲਾਂ ਦੀ ਉਮਰ ਦੇ ਵਿੱਚ ਜਿਨ੍ਹਾਂ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੰਗਤ ਮਿਲੀ ਤੇ ਸਤਿਗੁਰੂ ਦੀ ਸੰਗਤ ਦੇ ਸਦਕਾ ਸੇਵਾ ਸਿਮਰਨ ਦਾ ਧਨ ਕਮਾਇਆ, ਸੇਵਾ ਸਿਮਰਨ ਦਾ ਅਜਿਹਾ ਧਨ ਕਮਾਇਆ ਕਿ ਸਾਧ ਸੰਗਤ ਉਹ ਗੁਰੂ ਦੇ ਮਹਾਨ ਜਪੀ ਤਪੀ ਗੁਰਸਿੱਖ ਪਿਆਰੇ ਬਣੇ। ਗੁਰੂ ਨਾਨਕ ਸਾਹਿਬ ਦੀ ਸੇਵਾ ਵਿੱਚ ਸਾਰੀ ਉਮਰ ਹਾਜ਼ਰ ਰਹੇ, ਫਿਰ ਗੁਰੂ ਅੰਗਦ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਰਹੇ, ਫਿਰ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਵਿੱਚ ਵੀ ਧੰਨ ਬਾਬਾ ਬੁੱਢਾ ਸਾਹਿਬ ਹਾਜ਼ਰ ਰਹੇ, ਫਿਰ ਗੁਰੂ ਰਾਮਦਾਸ ਮਹਾਰਾਜ ਦੀ ਸੇਵਾ ਵਿੱਚ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹਾਜ਼ਰ ਰਹੇ, ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਸੇਵਾ ਵਿੱਚ ਵੀ ਧੰਨ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਹਾਜ਼ਰ ਰਹੇ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਅਕਾਲ ਤਖਤ ਦੇ ਰਚਨਹਾਰ, ਉਹਨਾਂ ਦੀ ਸੇਵਾ ਦੇ ਵਿੱਚ ਵੀ ਧੰਨ ਬਾਬਾ ਬੁੱਢਾ ਸਾਹਿਬ ਹਾਜ਼ਰ ਰਹੇ। ਸੇਵਾ ਸਿਮਰਨ ਦਾ ਅਜਿਹਾ ਸੱਚਾ ਧਨ ਕਮਾਇਆ ਕਿ ਉਹਨਾਂ ਦਾ ਪੂਰਨ ਜੀਵਨ ਹੀ ਸਫਲ ਹੋ ਗਿਆ ਤੇ ਸਾਧ ਸੰਗਤ ਉਹ ਅਮਰ ਹੋ ਗਏ। ਸਵਾ ਸੌ ਸਾਲ ਦੀ ਉਮਰ 'ਚ ਜਾ ਕਰਕੇ ਬਾਬਾ ਬੁੱਢਾ ਸਾਹਿਬ ਨੇ ਫਿਰ ਆਪਣਾ ਸਰੀਰ ਛੱਡਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਦੇ ਸਰੀਰ ਦੀਆਂ ਅੰਤਮ ਕਿਰਿਆਵਾਂ ਜੋ ਸਨ ਉਹ ਨਿਭਾਈਆਂ। ਸੋ ਕਹਿਣ ਦਾ ਭਾਵ ਕਿ ਜਿਹੜਾ ਦੇਖੋ ਸੇਵਾ ਸਿਮਰਨ ਦਾ ਸੱਚਾ ਧਨ ਗੁਰੂ ਦੇ ਰਸਤੇ ਤੇ ਚੱਲ ਕੇ ਕਮਾ ਲੈਂਦਾ ਹੈ, ਉਹਦਾ ਜੀਵਨ ਮਹਾਨ ਬਣ ਜਾਂਦਾ ਹੈ। ਗੁਰੂ ਦੀ ਫੁੱਲ ਫੁੱਲ ਕਿਰਪਾ ਉਹਦੇ ਤੇ ਸਾਧ ਸੰਗਤ ਜੀ ਵਰਤ ਜਾਂਦੀ ਹੈ। ਜਿਵੇਂ ਧੰਨ ਬਾਬਾ ਬੁੱਢਾ ਸਾਹਿਬ ਤੇ ਕਿਰਪਾ ਵਰਤੀ ਸਤਿਗੁਰਾਂ ਦੀ ਤੇ ਮਹਾਨ ਬ੍ਰਹਮ ਗਿਆਨੀ ਹੋ ਨਿਬੜੇ, ਮਹਾਨ ਉੱਚ ਕੋਟੀ ਦੇ ਸਿੱਖ ਹੋ ਨਿਬੜੇ ਤੇ ਸਿੱਖ ਕੌਮ ਦੇ ਪਹਿਲੇ ਹੈੱਡ ਗ੍ਰੰਥੀ ਵੀ ਸਾਧ ਸੰਗਤ ਬਾਬਾ ਬੁੱਢਾ ਸਾਹਿਬ ਹੀ ਨੇ। ਸੋ ਐਸੀ ਮਹਾਨਤਾ ਜੀਵਨ ਵਿੱਚ ਆ ਜਾਂਦੀ ਹੈ ਕਾਹਦੇ ਸਦਕਾ? ਜੇ ਗੁਰੂ ਦੇ ਰਸਤੇ ਤੇ ਚੱਲਿਆ ਜਾਏ ਤੇ ਗੁਰੂ ਦੇ ਰਸਤੇ ਤੇ ਚੱਲ ਕਰਕੇ ਨਾਮ ਦਾ ਸੱਚਾ ਧਨ, ਸੇਵਾ ਦਾ ਸੱਚਾ ਧਨ, ਸਿਮਰਨ ਦਾ ਸੱਚਾ ਧਨ ਇਕੱਠਾ ਕੀਤਾ ਜਾਏ। ਸੋ ਇਸੇ ਲਈ ਧੰਨ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਆ ਕਿ ਸਾਚਾ ਧਨ ਗੁਰਮਤੀ ਪਾਏ। ਤੇ ਫਿਰ ਸਤਿਗੁਰੂ ਕਹਿੰਦੇ ਆ ਕਾਚਾ ਧਨ ਫੁਨ ਆਵੈ ਜਾਏ, ਕਿ ਜਿਹੜਾ ਕੱਚਾ ਦੁਨਿਆਵੀ ਪਦਾਰਥਵਾਦੀ ਧਨ ਹੈ ਉਹ ਕਦੇ ਆ ਜਾਂਦਾ, ਕਦੇ ਚਲਿਆ ਜਾਂਦਾ ਹੈ। ਰਹਾਉ ਵਿਸ਼ਰਾਮ ਦਿੰਦੇ ਨੇ। ਮਨਮੁਖ ਭੂਲੇ ਸਭ ਮਰੈ ਗਵਾਰ। ਪਾਤਸ਼ਾਹ ਕਹਿੰਦੇ ਆਪਣੇ ਮਨ ਦੇ ਪਿੱਛੇ ਲੱਗੇ ਹੋਏ ਲੋਕ ਭੁੱਲੇ ਰਹਿੰਦੇ ਨੇ, ਕੁਰਾਹੇ ਪਏ ਰਹਿੰਦੇ ਨੇ ਤੇ ਆਤਮਿਕ ਮੌਤ ਸਹੇੜ ਲੈਂਦੇ ਨੇ। ਭਵ ਜਲ ਡੂਬੇ ਨਾ ਉਰਵਾਰ ਨਾ ਪਾਰ, ਸੰਸਾਰਿਕ ਭਵ ਜਲ ਵਿੱਚ ਡੁੱਬ ਜਾਂਦੇ ਨੇ, ਨਾ ਉਰਲੇ ਕੰਢੇ ਰਹਿੰਦੇ ਨੇ, ਨਾ ਪਾਰਲੇ ਕੰਢੇ ਲੱਗਦੇ ਨੇ। ਸਤਿਗੁਰ ਭੇਟੇ ਪੂਰੈ ਭਾਗ, ਤੇ ਪੂਰੇ ਭਾਗਾਂ ਦੇ ਸਦਕਾ ਜਿਨ੍ਹਾਂ ਮਨੁੱਖਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਚ ਰਤੇ ਅਹਨਿਸ ਬੈਰਾਗ, ਤੇ ਉਹ ਮਨੁੱਖ ਸਦੀਵੀ ਸਥਿਰ ਰਹਿਣ ਵਾਲੇ ਨਾਮ ਵਿੱਚ ਸਦਾ ਰੰਗੇ ਰਹਿੰਦੇ ਆ ਰਾਤ ਦਿਨ। ਚੌਹ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਤੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਨੇ ਕਿ ਇਹ ਜੋ ਅੰਮ੍ਰਿਤਮਈ ਬਾਣੀ ਹੈ ਚੌਹਾਂ ਹੀ ਯੁੱਗਾਂ ਦੇ ਵਿੱਚ ਸੱਚੀ ਹੈ, ਅਟਲ ਹੈ। ਪੂਰੈ ਭਾਗ ਹਰ ਨਾਮ ਸਮਾਣੀ, ਤੇ ਪੂਰੇ ਭਾਗਾਂ ਦੇ ਨਾਲ ਸਾਧ ਸੰਗਤ ਜੀ ਇਹ ਬਾਣੀ, ਇਹ ਅੰਮ੍ਰਿਤਮਈ ਬਾਣੀ, ਇਹ ਧੁਰ ਕੀ ਬਾਣੀ ਹਿਰਦੇ ਦੇ ਵਿੱਚ ਸਮਾਉਂਦੀ ਹੈ, ਟਿਕਦੀ ਹੈ। ਸਿੱਧ ਸਾਧਿਕ ਤਰਸੈ ਸਭ ਲੋਏ, ਤੇ ਇਸ ਅੰਮ੍ਰਿਤਮਈ ਬਾਣੀ ਨੂੰ, ਆਤਮਿਕ ਜੀਵਨ ਦੇਣ ਵਾਲੀ ਇਸ ਪਾਵਨ ਬਾਣੀ ਨੂੰ ਵੱਡੇ ਵੱਡੇ ਸਿੱਧ ਸਾਧੂ, ਕਰਾਮਾਤੀ ਸਾਧੂ ਜਿਹੜੇ ਨੇ ਉਹ ਵੀ ਲੋਚਦੇ ਨੇ, ਇਸ ਬਾਣੀ ਦੇ ਲਈ ਤਰਲੇ ਲੈਂਦੇ ਨੇ ਕਿ ਕਿਤੇ ਇਹ ਬਾਣੀ ਸੁਣਨ ਨੂੰ ਮਿਲ ਜਾਵੇ, ਕਿਤੇ ਪੜ੍ਹਨ ਨੂੰ ਮਿਲ ਜਾਵੇ, ਕਿਤੇ ਇਸ ਬਾਣੀ ਦਾ ਕੋਈ ਸ਼ਬਦ ਕੰਨਾਂ ਵਿੱਚ ਪੈ ਜਾਵੇ। ਵੱਡੇ ਵੱਡੇ ਸਿੱਧ ਸਾਧੂ ਵੀ ਇਸ ਅੰਮ੍ਰਿਤਮਈ ਬਾਣੀ ਦੇ ਲਈ ਤਰਸਦੇ ਨੇ, ਤਰਲੇ ਲੈਂਦੇ ਨੇ। ਪੂਰੈ ਭਾਗ ਪ੍ਰਾਪਤ ਹੋਏ, ਪਰ ਇਹ ਅੰਮ੍ਰਿਤਮਈ ਬਾਣੀ ਚੇਤੇ ਰੱਖੋ ਸਾਧ ਸੰਗਤ, ਇਹ ਅੰਮ੍ਰਿਤਮਈ ਬਾਣੀ ਪੂਰੇ ਭਾਗਾਂ ਦੇ ਨਾਲ ਹੀ ਪ੍ਰਾਪਤ ਹੁੰਦੀ ਹੈ। ਪੂਰੇ ਭਾਗਾਂ ਵਾਲੇ ਹੀ ਇਸ ਅੰਮ੍ਰਿਤਮਈ ਬਾਣੀ ਨੂੰ ਚਿੱਤ ਲਾ ਕੇ ਸੁਣਦੇ ਨੇ, ਪੂਰੇ ਭਾਗਾਂ ਵਾਲੇ ਹੀ ਇਸ ਅੰਮ੍ਰਿਤਮਈ ਬਾਣੀ ਨੂੰ ਚਿੱਤ ਲਾ ਕੇ ਪੜ੍ਹਦੇ ਨੇ, ਪੂਰੇ ਭਾਗਾਂ ਵਾਲੇ ਹੀ ਇਸ ਅੰਮ੍ਰਿਤਮਈ ਬਾਣੀ ਦੇ ਬਚਨਾਂ ਨੂੰ ਹਿਰਦੇ 'ਚ ਟਿਕਾ ਕੇ ਆਪਣੇ ਜੀਵਨ ਨੂੰ ਅੱਛਾ ਜੀਵਨ ਬਣਾ ਲੈਂਦੇ ਨੇ, ਸੋਹਣਾ ਜੀਵਨ ਬਣਾ ਲੈਂਦੇ ਨੇ, ਸੋਹਣੀ ਜ਼ਿੰਦਗੀ ਵਾਲੇ ਹੋ ਜਾਂਦੇ ਨੇ। ਫਿਰ ਮਹਾਰਾਜ ਅੱਗੇ ਕਿਰਪਾ ਕਰਦੇ ਨੇ ਸ਼ਬਦ ਵਿੱਚ, ਸਭ ਕਿਛ ਸਾਚਾ ਸਾਚਾ ਹੈ ਸੋਏ, ਕਿ ਇਹ ਭਾਈ ਉਸ ਪ੍ਰਮਾਤਮਾ ਜੀ ਦਾ ਬਣਾਇਆ ਹੋਇਆ ਸਭ ਕੁਝ ਸੱਚ ਹੈ ਤੇ ਉਹ ਪ੍ਰਮਾਤਮਾ ਆਪ ਵੀ ਸੱਚਾ ਹੈ। ਊਤਮ ਬ੍ਰਹਮ ਪਛਾਣੈ ਕੋਏ, ਪਰ ਇਹ ਭਾਈ ਉਸ ਉੱਤਮ ਬ੍ਰਹਮ, ਉਸ ਉੱਤਮ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਕੋਈ ਵਿਰਲਾ ਹੀ ਪਛਾਣ ਪਾਉਂਦਾ ਹੈ। ਸੱਚ ਸਾਚਾ ਸਚ ਆਪ ਦ੍ਰਿੜਾਏ, ਇਹ ਭਾਈ ਉਹ ਪਰਮਾਤਮਾ ਆਪ ਸਦੀਵੀ ਸਥਿਰ ਰਹਿਣ ਵਾਲਾ ਹੈ, ਅਟਲ ਹੈ ਤੇ ਆਪ ਹੀ ਆਪਣਾ ਅਟਲ ਨਾਮ, ਸੱਚਾ ਨਾਮ ਦ੍ਰਿੜ ਕਰਵਾਉਂਦਾ ਹੈ, ਮਨਾਂ ਵਿੱਚ ਪੱਕਾ ਕਰਾਉਂਦਾ ਹੈ ਆਪ ਹੀ ਆਪਣੀ ਕਿਰਪਾ ਦੇ ਨਾਲ। ਤੇ ਅਖੀਰਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ, ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਕਿ ਹੇ ਨਾਨਕ ਆਖ ਕਿ ਉਹ ਪ੍ਰਮਾਤਮਾ ਆਪ ਹੀ ਸਭਨਾਂ ਜੀਵਾਂ ਨੂੰ ਵੇਖਦਾ ਹੈ ਤੇ ਆਪ ਹੀ ਆਪਣੇ ਸਦੀਵੀ ਸਥਿਰ ਰਹਿਣ ਵਾਲੇ ਨਾਮ ਦੇ ਵਿੱਚ ਲਾਉਂਦਾ ਹੈ। ਸੋ ਸਾਧ ਸੰਗਤ, ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਸ਼ਬਦ ਵਿਆਖਿਆ ਕਰਦਿਆਂ ਬੜੀਆਂ ਭੁੱਲਾਂ ਹੋ ਗਈਆਂ ਹੋਣੀਆਂ ਨੇ, ਸੋ ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰੂ ਸਭਨਾਂ ਤੇ ਕਿਰਪਾ ਕਰਨ, ਸਹਿਜੇ ਹੋ ਜਾਣ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅਖੀਰਲੀਆਂ ਪੰਕਤੀਆਂ ਦਾ ਪਾਠ ਦੁਬਾਰਾ ਸੁਣੋ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ ਸਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।